ਐਤਵਾਰ ਬੱਚੇ ਆਉਂਦੇ ਨੇ ਪੰਜਾਬੀ ਸਿੱਖਣ। ਸਾਰੇ ਕਮਰੇ ਬਣਾਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੁਰਦੁਆਰਾ ਸਾਹਿਬ ਵਾਲਨ, ਜਿਹੜਾ ਕਿ ਮੈਲਬਰਨ ਤੋਂ ਕੋਈ 1 ਘੰਟੇ ਦੀ ਦੂਰੀ ਤੇ ਹੈ, ਕਲਗੀਧਰ ਗੁਰਮਤਿ ਵਿਦਿਆਲਿਆ। ਇਹ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਇਹ ਇੱਕ ਵਿਦਿਆਲਿਆ ਵੀ ਆ, ਜਿੱਥੇ ਪੰਜਾਬੀ ਸਿਖਾਈ ਜਾਂਦੀ ਬੱਚਿਆਂ ਨੂੰ। ਉਹਦੀਆਂ ਕਲਾਸਾਂ, ਜਮਾਤਾਂ ਲੱਗਦੀਆਂ ਨੇ। ਉਹਦੇ 'ਚ ਗੁਰਮਤਿ ਪ੍ਰਚਾਰ ਹੋ ਗਿਆ, ਤਬਲਾ ਸਿਖਲਾਈ ਹੋ ਗਈ, ਦਸਤਾਰ ਸਿਖਲਾਈ, ਗੁਰਮੁਖੀ, ਗੱਤਕਾ ਸਿਖਲਾਈ, ਕੀਰਤਨ ਸਿਖਲਾਈ, ਸਾਰਾ ਕੁਝ ਸਿਖਾਇਆ ਜਾਂਦਾ। ਐਤਵਾਰ ਨੂੰ ਕਲਾਸਾਂ ਹੁੰਦੀਆਂ ਬੱਚਿਆਂ ਦੀਆਂ ਪੰਜਾਬੀ ਦੀਆਂ। ਇਹ ਕੁਝ 2, 2.5, 3 ਏਕੜ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ। ਅੱਗੇ ਦਿਖਾਉਂਦੇ ਤੁਹਾਨੂੰ। ਇਸ ਜਗ੍ਹਾ ਤੇ ਬਾਬਿਆਂ ਦੀ ਰਿਹਾਇਸ਼ ਹੈ, ਜਿੱਥੇ ਰਹਿੰਦੇ ਨੇ। ਅੱਗੇ ਜੀ ਇਹ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਹੈ। ਕੀਰਤਨ ਚੱਲ ਰਿਹਾ। ਬਹੁਤ ਹੀ ਸੋਹਣਾ ਇਹਨਾਂ ਨੇ ਗਾਰਡਨ ਬਣਾਇਆ ਹੋਇਆ, ਕਾਫੀ ਕੁਛ ਲਾਇਆ ਹੋਇਆ। ਇਹ ਸਾਰੀਆਂ ਉਹਨਾਂ ਨੇ ਲਿਖਿਆ ਹੋਇਆ, ਕਿਤਾਬ ਘਰ, ਲੰਗਰ ਹਾਲ, ਜਮਾਤਾਂ, ਖੇਡ ਮੈਦਾਨ।
ਮੇਰੇ ਲਾਲ ਪਲੋਰੇ ਪਲੋਰੇ, ਮੇਰੇ ਲਾਲ ਪਲੋਰੇ ਪਲੋਰੇ, ਮੇਰੇ ਲਾਲ ਪਲੋਰੇ ਪਲੋਰੇ, ਪਲੋ ਹਰ ਮੰਗਣਾ।
ਇਹ ਇੱਥੇ ਅੰਮ੍ਰਿਤ ਵੀ ਛਕਾਉਂਦੇ ਨੇ। ਪਿਛਲੇ ਸਾਲ ਇਹਨਾਂ ਨੇ ਛਕਾਇਆ ਸੀਗਾ ਸਾਰਿਆਂ ਨੂੰ ਅੰਮ੍ਰਿਤ। ਅੱਗੇ ਇੱਥੇ ਲਾਇਬ੍ਰੇਰੀ ਵੀ ਹੈ, ਜਿਹਨੂੰ ਕਿ ਆਪਾਂ ਕਿਤਾਬ ਘਰ ਕਹਿ ਦਿੰਦੇ ਹਾਂ। ਇੱਧਰ ਜਾ ਕੇ ਇਹਨਾਂ ਦੀ ਲਾਇਬ੍ਰੇਰੀ, ਲਾਇਬ੍ਰੇਰੀ ਦਾ ਕੁਝ ਸਮਾਂ ਰੱਖਿਆ ਇਹਨਾਂ ਨੇ, ਹਰ ਰੋਜ਼ ਨਹੀਂ ਖੁੱਲ੍ਹਦੀ ਹੈਗੀ। ਇਹ ਇਹਨਾਂ ਦਾ ਇੱਧਰ ਕਿਤਾਬ ਘਰ ਬਣਿਆ।
ਕਾਫੀ ਕੁਛ ਬਾਬਿਆਂ ਨੇ ਲਾਇਆ ਹੋਇਆ ਇੱਥੇ, ਸਬਜ਼ੀਆਂ ਵੀ ਲਾਈਆਂ ਹੋਈਆਂ ਆਪਣੀਆਂ। ਤੇ ਬਾਬਾ ਜੀ ਪਾਣੀ ਪਾ ਰਹੇ ਨੇ ਸਬਜ਼ੀਆਂ ਨੂੰ। ਵਾਹਿ ਖਾਲਸਾ, ਵਾਹਿ ਫਤਿਹ ਬਾਬਾ ਜੀ। ਟਮਾਟਰਾਂ ਨੂੰ ਪਾਣੀ ਦੇਣ ਦੇ। ਇਹ ਸਾਰਾ ਸਬਜ਼ੀਆਂ ਲਾਈਆਂ ਹੋਈਆਂ। ਅੱਗੇ ਚੱਲਦੇ ਹਾਂ ਆਪਾਂ। ਇਹ ਲੱਗੇ ਆ ਜੀ ਨਿੰਬੂ ਗੁਰੂ ਘਰ ਦੇ ਹੀ, ਸਾਰੇ ਨਿੰਬੂਆਂ ਦੇ ਬੂਟੇ। ਇੱਧਰ ਸਾਰਾ ਸਮਾਨ। ਇੱਧਰ ਵੀ ਨਿੰਬੂ ਦੇ ਬੂਟੇ ਲੱਗੇ ਹੋਏ ਨੇ। ਇਹ ਵੀ ਨਿੰਬੂ ਹੀ ਹੈ, ਛੋਟੇ ਛੋਟੇ ਲੱਗੇ ਹੋਏ ਨੇ। ਇਹਨਾਂ ਤੇ ਜਾਲੀ ਪਾਈ ਆ ਕਿ ਕੋਈ ਜਾਨਵਰ ਨਾ ਖਾਵੇ। ਇਹ ਹੁਣ ਲੱਗਦਾ ਕਿ ਕੋਈ ਫਰੂਟ ਹੀ ਹੈ, ਪਤਾ ਨਹੀਂ ਕਿਹੜਾ ਫਰੂਟ ਆ। ਕਾਫੀ ਖੁੱਲ੍ਹੀ ਜਗ੍ਹਾ ਤੇ ਬਣਾਇਆ ਹੋਇਆ। ਹਾਲੇ ਇੱਥੇ ਇਹਦੀ ਕੰਟਰੀ ਸਾਈਡ ਰੀਜਨਲ ਦੇ ਹੋਣ ਕਰਕੇ ਸੰਗਤ ਘੱਟ ਆਉਂਦੀ ਹੈ, ਪਰ ਜਦੋਂ ਕੋਈ ਮੇਲਾ ਜਾਂ ਕੋਈ ਗੁਰਪੁਰਬ, ਦੀਵਾਲੀ ਵਗੈਰਾ ਹੋਵੇ, ਉਦੋਂ ਲੋਕੀ ਕਾਫੀ ਆਉਂਦੇ ਨੇ। ਇਹ ਆ ਗਿਆ ਜੀ ਗੁਰੂ ਕਾ ਲੰਗਰ, ਇਹ ਲੰਗਰ ਹਾਲ ਹੈ। ਅੱਗੇ ਇੱਧਰ ਸਾਰੇ ਵਾਸ਼ਰੂਮ ਵਗੈਰਾ ਬਣਾਏ ਹੋਏ ਨੇ ਤੇ ਆਹ ਸਾਰੀਆਂ ਕਲਾਸਾਂ ਬਣਾਈਆਂ ਹੋਈਆਂ ਇਹਨਾਂ ਨੇ, ਜਿਹਦੇ 'ਚ ਹਰ ਐਤਵਾਰ ਦੇ ਐਤਵਾਰ ਬੱਚੇ ਆਉਂਦੇ ਨੇ ਪੰਜਾਬੀ ਸਿੱਖਣ। ਸਾਰੇ ਕਮਰੇ ਬਣਾਏ ਹੋਏ ਨੇ। ਕਾਫੀ ਜ਼ਿਆਦਾ ਫੁੱਲ ਬੂਟੇ ਲਾਏ ਹੋਏ ਬਾਬਿਆਂ ਨੇ। ਉਹ ਅੱਗੇ ਬਾਬਾ ਜੀ ਕੁਛ ਕਰ ਰਹੇ ਨੇ। ਇੱਧਰ ਉਹਦੀ ਜਾਂਦੇ ਆ, ਫਿਰ ਦੇਖਦੇ।
ਇਹ ਸਾਰੀ ਗਰਾਊਂਡ ਹੀ ਹੈਗੀ ਹੈ ਜਿੱਥੇ ਗੱਤਕਾ ਕੰਪੀਟੀਸ਼ਨ ਵੀ ਹੁੰਦੇ ਨੇ, ਗੱਤਕਾ ਸਿਖਾਇਆ ਵੀ ਜਾਂਦਾ ਹੈ। ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਵੀ ਜਦੋਂ ਗੱਤਕਾ ਸਿਖਾਉਂਦੇ ਨੇ। ਇਹ ਅੱਗੇ ਲੰਗਰ ਹਾਲ ਆ ਗਿਆ, ਜਿੱਥੇ ਸਾਰੇ ਲੰਗਰ ਛਕਦੇ ਨੇ ਬਹਿ ਕੇ। ਅਗਲੀ ਵੀਡੀਓ 'ਚ ਫੇਰ ਮਿਲਾਂਗੇ ਕੋਈ ਨਵੀਂ ਜਗ੍ਹਾ ਤੇ। ਧੰਨਵਾਦ ਸਾਰਿਆਂ ਨੂੰ। ਚੈਨਲ ਨੂੰ ਲਾਈਕ ਕਰੋ, ਸਪੋਰਟ ਕਰੋ, ਸਬਸਕ੍ਰਾਈਬ ਵੀ ਕਰ ਲਿਓ। Melbourne Punjabi Vlogs. Thank you so much. Waheguru Khalsa, Waheguru Fateh ਜੀ।